ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜੋ ਹੋਏਗੀ, ਭੈਣਾਂ ਦੀ ਹੈਵੀ ਡਿਮਾਂਡ ਦੇ ਉੱਪਰ ਆਪਾਂ ਨੇ ਰੀਸਟਾਕ ਕੀਤੇ ਹੋਏ ਆ ਕਰੇਪ ਦੇ ਸੂਟ ਤੁਹਾਨੂੰ ਮਿਲਣਗੇ, ਡਿਜ਼ਾਈਨਰ ਸੂਟ ਹੋਣਗੇ, ਬਹੁਤ ਘੱਟ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਹੋਣਗੇ। ਸਭ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਕੱਪੜੇ ਜਿਹੜੇ ਹੈਗੇ ਆ ਉਹ ਵਿਜ਼ਿਟ ਕਰਕੇ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜੋ ਹੈਗੀ ਹੈ ਜੀ, ਕਰੇਪ ਦੇ ਸੂਟਾਂ ਦੇ ਉੱਪਰ ਹੋਏਗੀ, ਪਲੱਸ ਤੁਹਾਨੂੰ ਜਿਹੜੇ ਹੈਗੇ ਗਲਾਸ ਸਿਲਕ ਦੇ printed ਸੂਟ ਮਿਲਣਗੇ ਜੀ ਔਰ ਤੁਹਾਨੂੰ ਔਰਗੈਂਜ਼ਾ ਦੇ printed ਸੂਟ ਮਿਲਣਗੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਹੈਗੀ ਉਹ ਸਾਰੀ printed ਸੂਟਾਂ ਦੇ ਉੱਪਰ ਹੋਏਗੀ ਜੀ। ਇਹ ਜਿਹੜਾ ਹੈਗਾ ਹੈ ਸਟੱਫ ਕਰੇਪ ਦਾ ਹੈਗਾ ਆ ਜੀ। ਆਪਾਂ ਭੈਣਾਂ ਦੀ ਹੈਵੀ ਡਿਮਾਂਡ ਦੇ ਉੱਪਰ ਆਪਾਂ ਇਹ ਆਰਟੀਕਲ ਜਿਹੜਾ ਹੈਗਾ ਆ ਉਹ ਰੀਸਟਾਕ ਕੀਤਾ ਆ। ਕਾਫੀ ਡਿਮਾਂਡ ਸੀਗੀ, ਸਾਨੂੰ ਮੈਸੇਜ ਆ ਰਹੇ ਸੀ, ਕਮੈਂਟ ਆ ਰਹੇ ਸੀ ਕਿ ਤੁਸੀਂ ਉਹੀ ਜਿਹੜੇ ਕਰੇਪ ਦੇ ਸੂਟ ਪਹਿਲਾਂ ਪਾਏ ਸੀ, ਉਹ ਦੋ ਘੰਟਿਆਂ ਦੇ ਵਿੱਚ ਹੀ ਸਾਰਾ ਸਟਾਕ ਸੀ ਜਿਹੜਾ ਉਹ ਕਲੀਅਰ ਹੋ ਗਿਆ ਸੀ ਜੀ। ਇਹ ਦੇਖੋ ਜੀ, ਇਹਦੇ ਫਰੰਟ ਦੇ ਉੱਪਰ ਇਹ ਡਿਜ਼ਾਈਨਰ ਸ਼ਰਟ ਹੈ ਜੀ ਕਰੇਪ ਦੀ। ਇਸ ਤੇ ਫਰੰਟ ਦੇ ਉੱਪਰ ਇਸ ਤਰੀਕੇ ਨਾਲ ਪੈਨਲ ਬਣਿਆ ਹੋਇਆ ਜੀ। ਲੈਂਥ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿੰਨੀ ਵੀ ਰੱਖ ਸਕਦੇ ਹੋ ਜੀ। ਇਸ ਤਰੀਕੇ ਦਾ ਪ੍ਰਿੰਟ ਆ, ਨੀਚੇ ਮੋਰ ਬਣੇ ਹੋਏ ਨੇ ਜੀ। ਕਾਫੀ ਸੋਹਣਾ ਔਰ ਵੱਖਰਾ ਜਿਹਾ ਪ੍ਰਿੰਟ ਹੈਗਾ ਜੀ। ਨੀਚੇ ਘੇਰੇ ਦੇ ਉੱਪਰ ਇਸ ਤਰੀਕੇ ਦੇ ਨਾਲ ਇਹਨਾਂ ਦੀ ਡਿਜੀਟਲ ਪ੍ਰਿੰਟਿੰਗ ਆਏਗੀ ਜੀ। ਬੈਕ ਜਿਹੜਾ ਹੋਏਗਾ ਇਸ ਦਾ ਕਾਫੀ ਜ਼ਿਆਦਾ ਸੋਹਣਾ ਹੈ ਜੀ, ਪੂਰਾ ਡਾਰਕ ਸ਼ੇਡ ਦਾ ਰਹਿਣ ਵਾਲਾ ਹੈਗਾ। ਚੈੱਕ ਕਰੋ, ਬੈਕ ਇਸ ਤਰੀਕੇ ਦੀ ਹੋਏਗੀ ਜੀ ਇਸ ਦੀ ਪੂਰੀ ਜਿਹੜੀ ਹੈਗੀ ਹੈ ਪ੍ਰਿੰਟਡ, ਤੁਹਾਨੂੰ digital printed ਬੈਕ ਮਿਲੇਗੀ। ਨਾਲ ਤੁਹਾਨੂੰ ਸੇਮ ਜਿਹੜਾ ਹੈਗਾ ਪਿਓਰ ਚਨੌਨ ਦਾ ਢਾਈ ਮੀਟਰ ਦੀ ਕੱਟ ਦਾ ਦੁਪੱਟਾ ਮਿਲੇਗਾ ਜੀ। ਢਾਈ ਮੀਟਰ ਦੀ ਕੱਟ ਦਾ ਪਿਓਰ ਚਨੌਨ ਦਾ ਦੁਪੱਟਾ ਮਿਲੇਗਾ ਜੀ। ਦੁਪੱਟਾ ਵੀ ਜਿਹੜਾ ਹੈਗਾ ਅਸੀਂ ਤੁਹਾਨੂੰ ਖੋਲ੍ਹ ਕੇ ਚੈੱਕ ਕਰਾਵਾਂਗੇ। ਸਟੱਫ ਹੈਗਾ A one, ਕੋਈ ਕੰਪਲੇਂਟ ਨਹੀਂ ਹੈਗੀ ਜੀ। ਸੇਮ ਡਿਜ਼ਾਈਨ ਆ ਜਿਹੜਾ ਉਹ ਦੁਪੱਟੇ ਦੇ ਵਿੱਚ ਵੀ ਬਣਿਆ ਹੋਇਆ ਤੁਹਾਨੂੰ ਮਿਲੇਗਾ। ਪਿਓਰ ਚਨੌਨ ਦਾ ਦੁਪੱਟਾ ਹੋਏਗਾ ਜੀ, ਢਾਈ ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ। ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈਗਾ ਜੀ। ਇਸ ਤਰੀਕੇ ਦੇ ਨਾਲ ਪਿਓਰ ਚਨੌਨ ਦਾ ਦੁਪੱਟਾ ਹੈ ਜੀ। ਸਟੱਫ ਚੈੱਕ ਕਰੋ, ਐਦਾਂ ਨਹੀਂ ਹੈਗਾ ਜਿੱਦਾਂ ਭੈਣਾਂ ਨੂੰ ਪਤਾ ਹੁੰਦਾ ਸਿਰ ਤੇ ਖੜਨ ਵਾਲਾ ਦੁਪੱਟਾ ਹੁੰਦਾ ਜਿਹੜਾ ਸਰਦਾਰੀ ਲੁੱਕ ਦਾ, ਚਨੌਨ ਦਾ ਹੀ ਦੁਪੱਟਾ ਹੁੰਦਾ ਹੈ ਜੀ। ਚਨੌਨ ਦੇ ਦੁਪੱਟੇ ਦੇ ਨਾਲ ਤੁਹਾਨੂੰ ਪਿਓਰ ਕਰੇਪ ਦੀ ਸ਼ਰਟ ਮਿਲੇਗੀ ਜੀ ਅੱਠ ਸੌ ਰੁਪਏ ਦੇ ਵਿੱਚ ਜੀ। ਇਹਨਾਂ ਦਾ ਪ੍ਰਾਈਸ ਹੈਗਾ ਅੱਠ ਸੌ ਰੁਪਏ। ਜੇਕਰ ਤੁਸੀਂ ਵਿਦ ਬਾਟਮ ਇਸ ਨੂੰ ਕਰਨਾ ਚਾਹੁੰਦੇ ਹੋ ਤਾਂ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਅੱਸੀ ਗ੍ਰਾਮ ਦੀ ਅੱਸੀ ਗ੍ਰਾਮ ਦੀ ਕਰੇਪ ਵਾਲਾ ਜਿਹੜਾ ਸੂਟ ਹੈਗਾ ਆ ਉਹ ਮਿਲੇਗਾ ਜੀ with dupatta, with pure chinon ਦਾ ਦੁਪੱਟਾ ਹੋਏਗਾ ਔਰ ਅੱਸੀ ਗ੍ਰਾਮ ਵਾਲੀ ਕਰੇਪ ਦਾ ਤੁਹਾਨੂੰ ਪਿਓਰ ਜਿਹੜਾ ਮੈਚਿੰਗ ਸੂਟ ਮਿਲੇਗਾ ਜੀ। ਕਲਰ ਹੈਗਾ ਜੀ ਇਹ ਬੜਾ ਪਿਆਰਾ ਕਲਰ ਹੈ ਜੀ, ਨਾ ਹੀ ਇਹ ਹੌਟ ਪਿੰਕ ਹੈ ਆ, ਹੌਟ ਪਿੰਕ ਨਾਲੋਂ ਵੀ ਥੋੜ੍ਹੀ ਜਿਹੀ ਡਾਰਕ ਟੋਨ ਤੇ ਆ ਜਾਂਦਾ, ਗਾਜਰੀ ਟੋਨ ਤੇ, ਕਾਫੀ ਪਿਆਰਾ ਜਿਹਾ ਕਲਰ ਹੈਗਾ ਆ। ਜੇਕਰ ਤੁਸੀਂ ਬਾਟਮ ਟਾਪਟਾ ਜਾਂ ਫਿਰ ਸਿਲਕ ਦੀ ਕਰਨਾ ਚਾਹੁੰਦੇ ਆ, ਕੰਟਰਾਸਟ ਕਰਨਾ ਚਾਹੁੰਦੇ ਆ, ਤਾਂ ਇਸ ਦੇ ਨਾਲ ਪ੍ਰਾਈਸ ਆ ਜਿਹੜਾ ਉਹ ਘਟ ਜਾਏਗਾ ਜੀ। ਔਰ ਇਸ ਦੇ ਵਿੱਚ ਤੁਹਾਨੂੰ ਕਾਫੀ ਪੀਸ ਮਿਲਣਗੇ ਜੀ, ਕਾਫੀ ਜ਼ਿਆਦਾ ਪੀਸ ਤੁਹਾਨੂੰ ਇਸ ਦੇ ਵਿੱਚ ਮਿਲ ਜਾਣਗੇ ਜੀ। ਸੇਮ ਸਟੱਫ ਹੋਊਗਾ, ਸੇਮ ਕਲਰ ਹੋਊਗਾ। ਸਟੱਫ ਦੀ ਜਿਹੜੀ ਫੋਇਲ ਹੈ ਤੁਹਾਨੂੰ ਉਹੀ ਦੱਸ ਰਹੀ ਹੋਣੀ ਹੈ ਕਿ ਸਟੱਫ ਕਿੰਨਾ ਵਧੀਆ ਹੈਗਾ ਜੀ। ਬਹੁਤ ਸੋਹਣਾ ਸਟੱਫ ਹੈਗਾ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈ ਜੀ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੋ ਜਾਂਦਾ ਹੈ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਡਾ ਪਿਓਰ ਕਰੇਪ ਦਾ ਪਾਰਟੀ ਵੇਅਰ ਸੂਟ ਆ ਜਿਹੜਾ ਉਹ ਰੈਡੀ ਹੋ ਰਿਹਾ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਆ ਜਿਹੜੇ ਮਿਲ ਜਾਣਗੇ ਜੀ।
ਇਸ ਦੇ ਵਿੱਚ ਜਿਹੜੇ ਹੈਗੇ ਤੁਹਾਨੂੰ ਮਤਲਬ ਪੰਦਰਾਂ ਪੀਸ ਤੁਹਾਨੂੰ ਮਜੈਂਟਾ ਕਲਰ ਦੇ ਵਿੱਚ ਮਿਲ ਜਾਣਗੇ ਔਰ ਪੰਦਰਾਂ ਪੀਸ ਆ ਜਿਹੜੇ ਤੁਹਾਨੂੰ ਫਰੋਜੀ ਦੇ ਵਿੱਚ ਮਿਲ ਜਾਣਗੇ। ਇੱਕ ਵਾਰ ਭੈਣਾਂ ਨੂੰ ਆਪਾਂ ਫਰੋਜੀ ਜਿਹੜੇ ਹੈਗੇ ਸੂਟ ਉਹ ਵੀ ਚੈੱਕ ਕਰਾ ਦਈਏ। ਜ਼ਿਆਦਾ ਡਿਮਾਂਡ ਆ ਜਿਹੜੀ ਫਰੋਜੀ ਕਲਰ ਦੀ ਆ ਰਹੀ ਹੈ, ਜ਼ਿਆਦਾ ਡਿਮਾਂਡ ਫਰੋਜੀ ਕਲਰ ਦੀ ਆ ਰਹੀ ਹੈ, ਕਿਉਂਕਿ ਸਾਰੇ ਨੂੰ ਇਹ ਲੱਗਦਾ ਹੈ ਕਿ ਸਾਰੇ ਮਤਲਬ ਏਜ ਦੇ ਜਿਹੜੀਆਂ ਹੈਗੀਆਂ ਲੇਡੀਜ਼ ਉਹ ਇਸ ਨੂੰ ਵੀਅਰ ਕਰ ਸਕਦੀਆਂ ਨੇ, ਉਹ ਮਜੈਂਟਾ ਨੂੰ ਡਾਰਕ ਜਿਵੇਂ ਮੰਨਦੇ ਆ। ਸੋ ਇਹ ਵੀ ਆਪਾਂ ਤੁਹਾਨੂੰ ਇੱਕ ਪੀਸ ਆ ਜਿਹੜਾ ਖੋਲ ਕੇ ਚੈੱਕ ਕਰਵਾ ਦਈਏ ਜੀ। ਸੇਮ ਡਿਜ਼ਾਈਨ ਇਹਨਾਂ ਦੀ ਬਾਜੂ ਦੇ ਉੱਪਰ ਵੀ ਹੋਏਗਾ। ਕਾਫੀ ਪਿਆਰਾ ਪੀਸ ਹੈ ਜੀ। ਜਦੋਂ ਆਪਾਂ ਹੱਥ 'ਚ ਫੜਦੇ ਹਾਂ ਵੈਸੇ ਤਾਂ ਸਟੱਫ ਦੀ, ਫੇਰ ਆਪਾਂ ਨੂੰ ਫੀਲ ਦਾ ਪਤਾ ਲੱਗਦਾ ਐਕਚੁਅਲ ਦੇ ਵਿੱਚ। ਇਹ ਲਓ ਜੀ, ਚੈੱਕ ਕਰੋ ਜੀ। ਇਸ ਤੇ ਫਰੰਟ ਦੇ ਉੱਪਰ ਇਸ ਤਰੀਕੇ ਦੇ ਨਾਲ ਡਿਜ਼ਾਈਨਿੰਗ ਹੋਵੇਗੀ ਸੇਮ ਮਜੈਂਟਾ ਕਲਰ ਦੀ ਤਰ੍ਹਾਂ। ਤੁਸੀਂ ਜਿੰਨੀ ਮਰਜ਼ੀ ਲੈਂਥ ਆ ਜਿਹੜੀ ਆਪਣੀ ਚੁਆਇਸ ਦੇ ਅਕੋਰਡਿੰਗ ਰੱਖ ਸਕਦੇ ਹੋ ਜੀ। ਨੀਚੇ ਘੇਰੇ ਦੇ ਉੱਪਰ ਵੀ ਇਸ ਤਰੀਕੇ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਜੇਕਰ ਤੁਸੀਂ ਕੰਟਰਾਸਟ ਬਾਟਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੰਟਰਾਸਟ ਬਾਟਮ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਹਦੇ ਨਾਲ ਸੇਮ ਫਰੋਜੀ ਕਲਰ ਦੀ ਬਾਟਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸੇਮ ਫਰੋਜੀ ਕਲਰ ਦੀ ਬਾਟਮ ਵੀ ਕਰ ਸਕਦੇ ਹੋ ਜੀ। ਚੈੱਕ ਕਰ ਲਓ ਜੀ, ਸਟੱਫ ਦੀ ਜਿਹੜੀ ਫੋਇਲ ਆ ਤੁਹਾਨੂੰ ਉਹੀ ਦੱਸ ਰਹੀ ਹੈਗੀ ਹੈ ਕਿ ਕਿੰਨਾ ਪਿਆਰਾ ਸਟੱਫ ਹੈਗਾ ਜੀ। ਬਹੁਤ ਹੀ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ ਜੀ। ਨਾਲ ਤੁਹਾਨੂੰ ਖੁੱਲਾ ਡੁੱਲਾ ਜਿਹੜਾ ਹੈਗਾ ਪਿਓਰ ਚਨੌਨ ਦਾ ਡਿਜ਼ਾਈਨਰ ਜਿਹਾ ਦੁਪੱਟਾ ਮਿਲੇਗਾ ਜੀ। ਇਸ ਦੇ ਵਿੱਚ ਵੀ ਤੁਸੀਂ ਪੰਦਰਾਂ ਪੀਸ ਆ ਜਿਹੜੇ ਇਸ ਦੇ ਵਿੱਚ ਵੀ ਲੈ ਸਕਦੇ ਹੋ ਜੀ। ਜਿਹੜੀਆਂ ਭੈਣਾਂ ਦੀ ਬੁਕਿੰਗ ਰਹਿ ਗਈ ਸੀ ਉਸ ਦਿਨ, ਉਹ ਆਪਣੀ ਬੁਕਿੰਗ ਆ ਜਿਹੜੀ ਉਹ ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰ ਸਕਦੀਆਂ ਨੇ ਜੀ। ਖੁੱਲਾ ਡੁੱਲਾ ਜਿਹੜਾ ਹੈਗਾ ਆ ਤੁਹਾਨੂੰ ਦੁਪੱਟਾ ਮਿਲੇਗਾ, ਸੇਮ ਡਿਜ਼ਾਈਨਰ ਤੁਹਾਨੂੰ ਸ਼ਰਟ ਦੀ ਤਰ੍ਹਾਂ ਹੀ ਦੁਪੱਟਾ ਮਿਲੇਗਾ। ਜੇਕਰ ਵਿਦ ਬਾਟਮ ਲੈਣਾ ਤਾਂ ਤੁਹਾਨੂੰ ਬਾਰਾਂ ਸੌ ਰੁਪਏ ਦਾ ਪਏਗਾ। ਜੇਕਰ ਤੁਸੀਂ ਵਿਦਆਊਟ ਬਾਟਮ ਲੈਣਾ ਚਾਹੁੰਦੇ ਆ ਤਾਂ ਤੁਹਾਨੂੰ ਇਹ ਅੱਠ ਸੌ ਰੁਪਏ ਦਾ ਪਏਗਾ ਜੀ। ਅੱਠ ਸੌ ਰੁਪਏ ਦਾ ਵਿਦ ਦੁਪੱਟਾ ਤੁਹਾਨੂੰ ਜਿਹੜਾ ਸੂਟ ਆ ਉਹ ਮਿਲ ਜਾਏਗਾ ਜੀ, ਸ਼ਰਟ ਔਰ ਦੁਪੱਟਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੈ ਜੀ। ਬਹੁਤ ਵਧੀਆ ਜਿਹੜਾ ਇਹ ਆਰਟੀਕਲ ਰੈਡੀ ਹੋ ਜਾਣਾ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਇਸ ਦੇ ਵਿੱਚ ਵੀ ਇਸ ਤੁਹਾਨੂੰ ਚੈੱਕ ਕਰਾ ਦਈਏ। ਪਲੱਸ ਜਿਹੜੇ ਪੰਦਰਾਂ ਪਲੱਸ ਪੀਸ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜਾਣਗੇ ਜੀ। ਜੇਕਰ ਤੁਸੀਂ ਇਸ ਨੂੰ ਵਿਦ ਬਾਟਮ ਕਰਨਾ ਚਾਹੁੰਦੇ ਆ ਤਾਂ ਤੁਸੀਂ ਵਿਦ ਬਾਟਮ ਵੀ ਕਰ ਸਕਦੇ ਹੋ ਜੀ। ਢਾਈ ਮੀਟਰ ਦੀ ਬਾਟਮ ਲੈਣਾ ਚਾਹੁੰਦੇ ਆ ਢਾਈ ਦੀ ਲੈ ਸਕਦੇ ਹੋ, ਤਿੰਨ ਦੀ ਲੈਣਾ ਚਾਹੁੰਦੇ ਹੋ ਤੁਸੀਂ ਤਿੰਨ ਦੀ ਵੀ ਲੈ ਸਕਦੇ ਹੋ ਜੀ। ਸਟੱਫ ਹੋਏਗਾ A one, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਅੱਸੀ ਗ੍ਰਾਮ ਵਾਲੀ ਕਰੇਬ ਹੋਏਗੀ ਜੀ। ਸਟੱਫ ਦੀ ਫੋਇਲ ਹੀ ਤੁਹਾਨੂੰ ਦੱਸ ਰਹੀ ਹੋਣੀ ਹੈ ਕਿ ਕਿੰਨੀ ਵਧੀਆ ਕਰੇਬ ਹੈਗੀ ਹੈ ਜੀ। ਅੱਸੀ ਗ੍ਰਾਮ ਵਾਲੀ ਕਰੇਬ ਹੈਗੀ ਹੈ ਜੀ। ਬਹੁਤ ਸੋਹਣਾ ਸਟੱਫ ਹੈਗਾ ਜੀ। ਐਦਾਂ ਤੁਸੀਂ ਜਿਹੜਾ ਹੈਗਾ ਆ ਉਹ ਪੂਰਾ ਸੂਟ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਸੇਮ ਕਲਰ ਦੀ ਤੁਹਾਨੂੰ ਬਾਟਮ ਵੀ ਮਿਲ ਜਾਏਗੀ ਜੀ। ਢਾਈ ਢਾਈ ਮੀਟਰ ਦੀਆਂ ਕੱਟ ਦੀਆਂ ਆਪਣੇ ਕੋਲੇ ਬਾਟਮਸ ਹੈਗੀਆਂ। ਤਿੰਨ ਵਾਲੀਆਂ ਤੁਸੀਂ ਲੈਣੀਆਂ ਤਾਂ ਉਦਾਂ ਤੁਸੀਂ ਕਟਿੰਗ ਕਰਵਾ ਕੇ ਥਾਨ ਦੇ ਵਿੱਚੋਂ ਕਿੰਨੇ ਵੀ ਜਿਹੜੇ ਹੈਗੇ ਆ ਪੀਸ ਉਹ ਬਾਈ ਕਰ ਸਕਦੇ ਹੋ। ਬੁਟੀਕ ਵਾਲੀਆਂ ਭੈਣਾਂ ਜੇਕਰ ਇਹ ਲੈਣਾ ਚਾਹੁੰਦੀਆਂ ਨੇ ਤਾਂ ਸਾਡੇ ਨਾਲ ਹੋਲਸੇਲ ਤੇ ਉਹਨਾਂ ਨੂੰ ਅਸੀਂ ਜਿਹੜੇ ਇਹ ਸੂਟ ਆ ਦਿਆਂਗੇ ਜੀ। ਨੈਕਸਟ ਜੋ ਆਪਣੇ ਕੋਲੇ ਆਰਟੀਕਲ ਹੋਏਗਾ ਜੀ, orgenja ਦੇ ਉੱਪਰ ਹੋਏਗਾ ਔਰ ਪਲੱਸ ਜਿਹੜਾ ਹੈਗਾ ਆ ਉਹ ਗਲਾਸ ਸਿਲਕ ਦੇ ਉੱਪਰ ਹੋਏਗਾ ਜੀ। ਗਲਾਸ ਸਿਲਕ ਦੇ ਉੱਪਰ ਵੀ ਤੁਹਾਨੂੰ ਪੀਸ ਮਿਲਣਗੇ ਔਰ orgenja ਦੇ ਉੱਪਰ ਵੀ।
ਆਫਲਾਈਨ ਹੀ ਸਾਡਾ ਜਿਹੜੇ ਇਹ ਸੀਗੇ ਪੀਸ ਸੇਮ ਕਲਰ ਦਿਖੇ ਅਸੀਂ, ਸਟੱਫ ਸੀਗਾ ਸਾਡੇ ਕੋਲੇ, ਸੇਮ ਕਲਰ ਸੀਗਾ ਜ਼ਿਆਦਾ ਸਾਡੇ ਕੋਲ ਕਲਰ ਮਜੈਂਟਾ ਔਰ ਇਹੀ ਪੀਸ ਸੀਗੇ, ਉਹਨਾਂ ਵਿੱਚੋਂ ਇਹੀ ਜਿਹੜਾ ਸੂਟ ਆ ਸਾਡੇ ਕੋਲ ਬਚਿਆ, ਬਾਕੀ ਸਾਰੇ ਦਾ ਸਾਰਾ ਆਫਲਾਈਨ ਆ ਜਿਹੜਾ ਉਹ ਸੇਲ ਹੋ ਗਿਆ ਜੀ। ਸਟੱਫ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਹੀ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਸਟੱਫ ਹੈਗਾ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਇਹ ਹੈਗਾ orgenja ਦਾ ਸਟੱਫ ਹੋਏਗਾ ਜੀ। ਤੁਸੀਂ ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ ਹੈ ਜੀ। ਤੇ ਪ੍ਰਾਈਸ ਸੁਣ ਕੇ ਤੁਸੀਂ ਇਹਦਾ ਹੋ ਜਾਣਾ ਹੈਰਾਨ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜਾ ਇਹ ਪੀਸ ਹੈਗਾ ਉਹ ਮਿਲ ਜਾਏਗਾ ਜੀ। ਨੌ ਸੌ ਰੁਪਏ ਦੇ ਵਿੱਚ ਤੁਸੀਂ ਜਿਹੜਾ ਇਹ ਹੈਗਾ ਮੈਚਿੰਗ ਸੂਟ ਲੈ ਸਕਦੇ ਹੋ ਜੀ। ਮੈਚਿੰਗ ਸੂਟ ਤੁਸੀਂ ਨੌ ਸੌ ਰੁਪਏ ਦੇ ਵਿੱਚ ਲੈ ਸਕਦੇ ਹੋ ਜੀ। ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲ ਜਾਏਗੀ। ਕਰੇਪ ਦੀ ਬਾਟਮ ਦੇ ਨਾਲ ਤੁਸੀਂ ਜਿਹੜਾ ਹੈਗਾ ਉਹ ਐਦਾਂ ਲਗਾ ਕੇ ਪੂਰਾ ਸੋਹਣਾ ਸੂਟ ਆਪਣਾ ਜਿਹੜਾ ਉਹ ਰੈਡੀ ਕਰ ਸਕਦੇ ਆ। ਨੌ ਸੌ ਰੁਪਏ ਦੇ ਵਿੱਚ ਤੁਹਾਡਾ ਪਾਰਟੀ ਵੇਅਰ ਸੂਟ ਰੈਡੀ ਹੁੰਦਾ ਹੈ। ਹਲਕਾ ਜਿਹਾ ਤੁਸੀਂ ਬਾਟਮ ਤੇ ਵਰਕ ਕਰਵਾ ਕੇ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ। ਇਹ ਸਿੰਗਲ ਪੀਸ ਪਿਆ ਜੀ ਸਾਡੇ ਕੋਲ, ਬਾਕੀ ਸਾਡਾ ਸਾਰਾ ਇਹ ਆਫਲਾਈਨ ਆ ਜਿਹੜਾ ਉਹ ਸੇਲ ਹੋ ਗਿਆ ਜੀ। ਜੇਕਰ ਕੋਈ ਭੈਣ ਇਹਨੂੰ ਲੈਣਾ ਚਾਹੁੰਦੀ ਹੈ ਤਾਂ ਸਾਨੂੰ ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਆਪਣੀ ਬੁਕਿੰਗ ਕਰ ਸਕਦੇ ਆ ਜੀ। ਜੇਕਰ ਉਹ ਆਲ ਓਵਰ ਸੂਟ ਲੈਂਦੇ ਆ ਤਾਂ ਉਹ ਇੱਕ ਦੁਪੱਟਾ ਕਰ ਸਕਦੇ, ਇੱਕ ਸ਼ਰਟ ਕਰ ਸਕਦੇ ਆ, ਨਾਲ ਤੁਸੀਂ ਇੱਦਾਂ ਬਾਟਮ ਕਰ ਸਕਦੇ ਹੋ ਜੀ। ਬਹੁਤ ਸੋਹਣਾ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋਏਗਾ ਬਹੁਤ ਘੱਟ ਪ੍ਰਾਈਸ ਦੇ ਵਿੱਚ ਜੀ। ਬਹੁਤ ਜ਼ਿਆਦਾ ਸੋਹਣੀ ਇਸ ਦੀ ਪ੍ਰਿੰਟਿੰਗ ਹੈਗੀ ਹੈ ਜੀ। ਡਿਜੀਟਲ ਪ੍ਰਿੰਟਿੰਗ ਦਾ ਇਹ ਤੁਹਾਨੂੰ ਸੂਟ ਮਿਲੇਗਾ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਜੀ, ਬਹੁਤ ਪਿਆਰਾ ਕਲਰ ਹੈਗਾ ਜੀ। ਨੈਕਸਟ ਆ ਗਿਆ ਜੀ ਗਲਾਸ ਸਿਲਕ ਜੀ, ਜਿਹੜਾ ਹੁਣ ਇਸ ਟਾਈਮ ਮੋਸਟ ਫੇਮਸ ਆਰਟੀਕਲ ਹੈਗਾ ਜੀ। ਗਲਾਸ ਸਿਲਕ printed suit ਆ ਰਿਹਾ ਜੀ ਗਲਾਸ ਸਿਲਕ ਦੇ ਉੱਪਰ। ਬਹੁਤ ਭੈਣਾਂ ਦੇ ਫੋਨ ਆ ਰਹੇ ਸੀ ਕਿ ਗਲਾਸ ਸਿਲਕ ਦੇ ਹੁਣ ਤੁਸੀਂ printed ਸੂਟ ਲੈ ਕੇ ਆਓ ਜੀ। ਇਹ ਹੋਏਗਾ ਗਲਾਸ ਸਿਲਕ ਦਾ printed ਸੂਟ ਜੀ। ਸਟੱਫ ਤੁਹਾਨੂੰ ਅਸੀਂ ਨੇੜੇ ਤੋਂ ਜਿਹੜੇ ਹੈਗਾ ਉਹ ਚੈੱਕ ਕਰਵਾਵਾਂਗੇ ਜੀ। ਬਹੁਤ ਸੋਹਣਾ ਜਿਹੜਾ ਇਹ ਸਟੱਫ ਆ ਤੁਹਾਨੂੰ ਮਿਲੇਗਾ ਜੀ। ਚੈੱਕ ਕਰ ਸਕਦੇ ਹੋ ਜੀ, ਸਟੱਫ ਬਹੁਤ ਸੋਹਣਾ ਹੈਗਾ, ਬਹੁਤ ਸੌਫਟ ਔਰ ਲਾਈਟ weight ਹੈ ਜੀ। ਮਤਲਬ ਕਿ ਬਹੁਤ ਹੀ ਜ਼ਿਆਦਾ ਐ ਹੈਗਾ ਇਹ ਸਟੱਫ, ਬਹੁਤ ਸ਼ਾਈਨਿੰਗ ਵਾਲਾ ਸਟੱਫ ਹੈਗਾ ਜੀ। ਇਹ ਹੈਗੀ ਹੈ ਪੰਜ ਮੀਟਰ ਦੀ ਕੱਟ ਜੀ, ਪੰਜ ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ। ਸਟੱਫ ਹੋਏਗਾ A one, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਜੇਕਰ ਇਹੀ ਪੀਸ ਆਪਾਂ ਮਾਰਕੀਟ ਦੇ ਵਿੱਚੋਂ ਬਾਈ ਕਰਦੇ ਆ ਤਾਂ ਆਪਾਂ ਨੂੰ ਬਾਰਾਂ ਤੋਂ ਤੇਰਾਂ ਸੌ ਰੁਪਏ ਦਾ ਜਿਹੜਾ ਇਹ ਸੂਟ ਮਿਲੇਗਾ ਆਲ ਓਵਰ, ਬਟ ਆਪਾਂ ਦੇਵਾਂਗੇ ਸਿਰਫ ਤੇ ਸਿਰਫ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਆਲ ਓਵਰ ਜਿਹੜਾ ਸੂਟ ਆ ਉਹ ਮਿਲ ਜਾਏਗਾ ਜੀ। ਗਲਾਸ ਸਿਲਕ ਦਾ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਪੂਰਾ ਸੂਟ ਮਿਲ ਜਾਏਗਾ ਜੀ। ਨੈਕਸਟ ਇਸ ਦੇ ਵਿੱਚ ਜੋ ਕਲਰ ਹੋਏਗਾ ਜੀ, ਕਾਫੀ ਪਿਆਰਾ ਜਿਹਾ ਕਲਰ ਹੈਗਾ ਜੀ, ਬਹੁਤ ਪਿਆਰਾ ਕਲਰ ਹੈਗਾ ਜੀ, ਬਰਾਊਨ ਜਿਹਾ ਸ਼ੇਡ ਹੈਗਾ ਇਸ ਦਾ, ਬਹੁਤ ਸੋਹਣਾ ਕਲਰ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ, ਬਹੁਤ ਜ਼ਿਆਦਾ ਸੋਹਣਾ। orgenja ਨਾਲੋਂ ਵੀ ਇਹ ਸਟੱਫ ਆ ਜਿਹੜਾ ਮੈਨੂੰ ਤਾਂ ਕਾਫੀ ਜ਼ਿਆਦਾ ਪਰਸਨਲੀ ਜ਼ਿਆਦਾ ਵਧੀਆ ਲੱਗਿਆ ਜੀ। ਇਹ ਸਟੱਫ ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਨੌ ਸੌ ਰੁਪਏ ਜੀ। ਨੌ ਸੌ ਰੁਪਏ ਦੇ ਵਿੱਚ ਤੁਸੀਂ ਆਲ ਓਵਰ ਸੂਟ ਆ ਜਿਹੜਾ ਉਹ ਬਾਈ ਕਰ ਸਕਦੇ ਹੋ ਜੀ। ਜੇਕਰ ਤੁਸੀਂ ਇਹੀ ਸੂਟ ਮਾਰਕੀਟ ਚੋਂ ਬਾਈ ਕਰਦੇ ਹੋ, ਬਾਰਾਂ ਤੋਂ ਤੇਰਾਂ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਕਲਰ ਹੋਏਗਾ ਜੀ, ਮਸਟਰਡ ਬਰਾਊਨ ਕਲਰ ਹੋਏਗਾ ਜੀ। ਸਟੱਫ ਚੈੱਕ ਕਰੋ ਔਰ ਕਲਰ ਚੈੱਕ ਕਰੋ ਜੀ ਨੇੜੇ ਤੋਂ ਤੁਸੀਂ। ਸਟੱਫ ਬਹੁਤ ਜ਼ਿਆਦਾ ਸੋਹਣਾ, ਸ਼ਾਈਨਿੰਗ ਤੁਹਾਨੂੰ ਦੱਸ ਰਹੀ ਹੋਣੀ ਆ, ਸਟੱਫ ਦੀ ਫੋਇਲ ਤੁਹਾਨੂੰ ਦੱਸ ਰਹੀ ਕਿ ਸਟੱਫ ਕਿੰਨਾ ਜ਼ਿਆਦਾ ਸੋਹਣਾ ਜੀ। ਬਹੁਤ ਸੋਹਣਾ ਸਟੱਫ ਹੈਗਾ ਜੀ। ਨੌਂ ਸੌ ਰੁਪਏ ਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਆਲ ਓਵਰ ਸੂਟ ਸੂਟ ਆ ਜਿਹੜਾ ਤੁਹਾਨੂੰ ਨੌਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਜੀ। ਨੈਕਸਟ ਕਲਰ ਹੋਏਗਾ ਜੀ ਡਾਰਕ ਬਰਾਊਨ ਦੇ ਉੱਪਰ ਰੈੱਡ ਦੀ ਪ੍ਰਿੰਟਿੰਗ ਹੋਏਗੀ ਜੀ। ਰੈੱਡ ਦੀ ਪ੍ਰਿੰਟਿੰਗ ਹੋਏਗੀ ਡਾਰਕ ਕਲਰ ਦੇ ਵਿੱਚ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਸੋਹਣਾ, ਬਹੁਤ ਲਾਈਟ weight stuff ਹੈ, ਮਤਲਬ orgenja ਨਾਲੋਂ ਵੀ ਜ਼ਿਆਦਾ ਲਾਈਟ weight stuff ਹੈਗਾ ਜੀ। ਬਹੁਤ ਸੋਹਣਾ ਸਟੱਫ ਹੈ, printed ਹੈਗਾ ਆ ਜੀ। ਪ੍ਰਾਈਸ ਹੋਏਗਾ ਨੌਂ ਸੌ ਰੁਪਏ ਜੀ। ਨੈਕਸਟ ਜੋ ਇਸ ਦੇ ਵਿੱਚ ਤੁਹਾਨੂੰ ਕਲਰ ਮਿਲੇਗਾ ਜੀ, ਕਾਫੀ ਸੋਹਣਾ ਕਲਰ ਹੈਗਾ ਜੀ, ਬਲੈਕ ਦੇ ਵਿੱਚ ਵਾਈਟ ਦੀ ਪ੍ਰਿੰਟਿੰਗ ਤੁਹਾਨੂੰ ਮਿਲੇਗੀ। ਨੈਕਸਟ ਜੋ ਮਿਲੇਗਾ ਜੀ ਤੁਹਾਨੂੰ, ਇਹ ਹੈਗਾ ਨੇਵੀ ਬਲੂ ਦੇ ਵਿੱਚ ਤੁਹਾਨੂੰ ਆਫ ਵਾਈਟ ਦੀ ਪ੍ਰਿੰਟਿੰਗ ਮਿਲੇਗੀ। ਨੇਵੀ ਬਲੂ ਦੇ ਵਿੱਚ ਆਫ ਵਾਈਟ ਦੀ ਪ੍ਰਿੰਟਿੰਗ ਮਿਲੇਗੀ। ਇਹ ਜਿਹੜਾ ਹੈਗਾ ਜੈਡ ਬਲੈਕ ਮਿਲੇਗਾ ਜੀ ਤੁਹਾਨੂੰ, pure viscose organza digital print। ਦੇਖੋ ਜੀ, ਚੈੱਕ ਕਰੋ, ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਲਾਈਟ weight stuff ਹੈਗਾ ਜੀ। ਪ੍ਰਾਈਸ ਹੈਗਾ ਸਿਰਫ ਤੇ ਸਿਰਫ ਨੌਂ ਸੌ ਰੁਪਏ ਜੀ। ਨੌਂ ਸੌ ਰੁਪਏ ਦੇ ਵਿੱਚ ਤੁਸੀਂ ਸਾਡੇ ਤੋਂ ਆਲ ਓਵਰ ਸੂਟ ਆ ਜਿਹੜਾ ਗਲਾਸ ਸਿਲਕ ਦਾ printed ਸੂਟ ਲੈ ਸਕਦੇ ਹੋ ਜੀ। ਇਹੀ ਸੂਟ ਹੁਣ ਬਹੁਤ ਹੀ ਜ਼ਿਆਦਾ ਡਿਮਾਂਡ ਹੈਗੀ ਇਹਨਾਂ ਸੂਟਾਂ ਦੀ ਔਰ ਪਲੱਸ ਇਹਨਾਂ ਦੇ ਪ੍ਰਾਈਸ ਵੀ ਕਾਫੀ ਜ਼ਿਆਦਾ ਅਪ ਹੈਗੇ ਨੇ ਜੀ। ਬਟ ਔਰ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।